ਗੌੜੀ ਰਾਗ ਦਾ ਨਾਮ ਹੈ। ਸੁਖਮਨੀ ਜਿਵੇਂ ਜਪ ਹੈ, ਜਾਪ ਹੈ, ਆਨੰਦ ਹੈ, ਇਹ ਬਾਣੀਆਂ ਦੇ ਨਾਮ ਨੇ ਤੇ ਸੁਖਮਨੀ ਵੀ ਬਾਣੀ ਦਾ ਨਾਮ ਹੈ। ਗੌੜੀ ਸੁਖਮਨੀ ਮਹਿਲਾ ਪੰਜਵਾਂ, ਮਹਿਲੇ ਦਾ ਅਰਥ ਹੈ ਸਰੀਰ, ਪੰਜਵਾਂ। ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਗੁਰਬਾਣੀ ਹੈ। ਤੇ ਤੁਸੀਂ ਵੇਖੋ, ਹਰ ਲੰਮੀ ਬਾਣੀ ਉਚਾਰਨ ਕਰਨ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲਾਚਰਨ ਕੀਤਾ ਹੋਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਪੜ੍ਹਦੇ ਹਾਂ, ਪੰਜ ਸੌ ਤੇਈ ਵਾਰ ਇਹ ਮੰਗਲ ਦਾ ਰੂਪ ਆਇਆ ਹੈ ਜੀ। ਤੇ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਹੈ, ਇੱਕ ਹੈ, ਸਰਬ ਵਿਆਪਕ ਹੈ, ਅਦੁੱਤੀ ਹੈ, ਸਰਬ ਸ਼ਕਤੀਮਾਨ ਹੈ, ਸੱਤਿਆ ਹੈ, ਗੁਰ ਪ੍ਰਸਾਦ। ਤੇ ਗੁਰੂ ਦੀ ਕਿਰਪਾ ਦੁਆਰਾ ਸਮਝਿਆ ਜਾਣਿਆ ਜਾਂਦਾ ਹੈ। ਮੰਗਲਾਚਰਨ ਦਾ ਭਾਵ ਆਪਣੇ ਇਸ਼ਟ ਦੀ ਉਸਤਤ ਕਰਨੀ, ਉਹਨੂੰ ਯਾਦ ਕਰਨਾ। ਤੇ ਸ਼ਬਦ ਵਿਚਾਰ ਤੋਂ ਬਿਨਾਂ ਕੋਈ ਵੀ ਜੋ ਮਨੁੱਖ ਹੈ, ਵਿਅਕਤੀ ਹੈ ਭਾਈ, ਉਹ ਦੁਨਿਆਵਿਕ ਬੰਧਨਾਂ ਤੋਂ ਮੁਕਤ ਨਹੀਂ ਹੋ ਸਕਦਾ। ਇਸ ਗੁਰਬਾਣੀ ਵਿੱਚ ਜਿਹਨੂੰ ਆਪਾਂ ਪਿਆਰ ਨਾਲ ਸ੍ਰੀ ਸੁਖਮਨੀ ਸਾਹਿਬ ਕਹਿੰਦੇ ਆ, ਇਹ ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ ਦੇ ਆਧਾਰਿਤ ਜੋ ਬਾਣੀ ਹੈ, ਇਹ ਸਾਰੀ ਬਾਣੀ ਵਿੱਚ ਇੱਕੋ ਇੱਕ ਰਹਾਉ ਦੀ ਪੰਕਤੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਰਹਾਉ, ਰਹਾਉ ਦਾ ਮਤਲਬ ਹੁੰਦਾ ਵੀ ਰੁਕ ਜਾਓ, ਟਿਕ ਜਾਓ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਕਈ ਵਾਰ ਰਹਾਉ ਦੀਆਂ ਦੋ ਦੋ ਪੰਕਤੀਆਂ ਵੀ ਆਉਂਦੀਆਂ ਨੇ। ਇੱਕ ਵਿੱਚ ਸਵਾਲ ਹੁੰਦਾ ਪਹਿਲੀ ਪੰਕਤੀ ਵਿੱਚ ਤੇ ਇੱਕ ਵਿੱਚ ਜਵਾਬ ਹੁੰਦਾ, ਕਿਤੇ ਤਿੰਨ ਤਿੰਨ ਵੀ ਆਉਂਦੀਆਂ ਨੇ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੈ। ਇਹ ਜੋ ਗੱਲਾਂ ਨੇ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਫਿਰ ਲਿਖਿਆ ਸ਼ਲੋਕ, ਜਿਹੜੇ ਸਤਪੁਰਸ਼ ਨੇ, ਜਿਤਨੇ ਵੀ ਸਤਪੁਰਸ਼ ਨੇ, ਉਹਨਾਂ ਵੱਲੋਂ ਉਚਾਰਿਆ ਹੋਇਆ ਜੋ ਬੋਲ ਹੁੰਦਾ ਹੈ, ਜੋ ਗੁਰਬਾਣੀ ਹੈ, ਇਸੇ ਗੁਰਬਾਣੀ ਵਿੱਚ ਇੱਕ ਬੜੀ ਪਿਆਰੀ ਪੰਕਤੀ ਆਉਂਦੀ ਹੈ, ਉੱਤਮ ਸ਼ਲੋਕ ਸਾਧ ਕੇ ਵਚਨ। ਕੋਈ ਵੀ ਗੱਲ ਮੂੰਹ ਤੋਂ ਜੋ ਸਤਪੁਰਸ਼ ਉਚਾਰਦੇ ਨੇ, ਬੋਲਦੇ ਨੇ, ਉਹਨੂੰ ਕਹਿੰਦੇ ਨੇ ਸ਼ਬਦ ਸ਼ਲੋਕ। ਉਹ ਸ਼ਬਦ ਸ਼ਲੋਕ ਹੁੰਦਾ ਹੈ। ਤੇ ਜੀ ਦੂਜੀ ਗੱਲ, ਹੁਣ ਆਪ ਜੀ ਸ਼ਲੋਕ ਤੋਂ ਬਾਅਦ ਦਰਸ਼ਨ ਕਦੋਂ? ਆਦਿ ਗੁਰੇ ਨੰਨਾ ਮੰਮਾ ਹਾਹਾ ਮੁਕਤਾ ਹੈ।
ਤੇ ਜਿਹੜਾ ਇਹ ਅੱਖਰ ਹੈ ਇਹ ਸੰਸਕ੍ਰਿਤ ਚੋਂ ਆਇਆ ਹੈ ਜੀ। ਜਦੋਂ ਆਪਾਂ ਸੰਸਕ੍ਰਿਤ ਵਿੱਚ ਵੇਖਦੇ ਹਾਂ, ਉੱਥੇ ਪੜ੍ਹਿਆ ਜਾਏਗਾ ਨਮਾ, ਨਮਾ, ਆਦਿ ਗੁਰੇ ਨਮਾ। ਅਸਲੀ ਅੱਖਰ ਹੈ ਜੋ ਨਮਾ ਹੈ। ਪਰ ਜਦੋਂ ਆਪਾਂ ਬਚਪਨ ਤੋਂ ਲੈ ਕੇ ਸੁਣਦੇ ਆ ਰਹੇ ਹਾਂ, ਕਿਉਂਕਿ ਅਲੱਗ-ਅਲੱਗ ਸੰਸਥਾ ਨੇ, ਪੜ੍ਹਾਈ ਅਲੱਗ-ਅਲੱਗ ਹੁੰਦੀ ਆ, ਨਮ ਹੈ, ਨਮ ਹੈ। ਜਿਹੜੇ ਮੇਰੇ ਭੈਣ ਭਰਾ ਨਮ ਹੈ ਪੜ੍ਹਦੇ ਨੇ, ਠੀਕ ਹੈ, ਮੁਬਾਰਕ ਹੈ। ਜਾਂ ਫਿਰ ਆਦਿ ਗੁਰੇ ਨਮੈ, ਇਸ ਢੰਗ ਨਾਲ ਵੀ ਉਚਾਰ ਸਕਦੇ ਹਾਂ। ਆਦ ਭਾਵ ਇਸ ਤੋਂ ਬਾਅਦ ਬਸ ਉਹਨੂੰ ਕੁਝ ਨਹੀਂ ਹੈ, ਆਦ ਦੂਜਾ ਨਹੀਂ ਕੋਈ ਹੈ। ਜੋ ਮੁੱਢ ਤੋਂ ਜਦੋਂ ਕੁਝ ਵੀ ਨਹੀਂ ਸੀ, ਜੋ ਸਭ ਨੂੰ ਮੱਤ ਦੇਣ ਵਾਲਾ ਹੈ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮੇਰੀ ਨਮਸਕਾਰ ਹੈ। ਜੁਗਾਦ, ਅੱਖਰੀ ਅਰਥ ਜੁਗ ਆਦ। ਜਿਵੇਂ ਨਾਂ ਰੱਖੇ ਹੋਏ ਨੇ ਨਾ ਕਿਸੇ ਨੇ, ਸਤਜੁਗ, ਤ੍ਰੇਤਾ, ਦੁਆਪਰ, ਇਹ ਨਾਮ ਰੱਖੇ ਨੇ। ਉਦੋਂ ਜੁਗਾਦ ਕਿਹਾ ਜਾਂਦਾ ਸੀ। ਕਹਿੰਦੇ ਉਸ ਦੇ ਵੀ ਮੁੱਢ ਨੂੰ ਮੇਰੀ ਨਮਸਕਾਰ ਹੈ ਜਿਹੜਾ ਜੁਗਾਂ ਦਾ ਵੀ ਆਦ ਹੈ। ਸਤਿਗੁਰ ਏ ਨਮੈ, ਮੇਰੀ ਸਤਿਗੁਰੂ ਜੀ ਨੂੰ ਵੀ ਨਮਸਕਾਰ ਹੈ। ਉਹੀ ਸਤਿਗੁਰੂ ਜੋ ਸਾਰੀ ਸ੍ਰਿਸ਼ਟੀ ਵਿੱਚ ਬਿਰਾਜਮਾਨ ਹੈ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਨਮਸਕਾਰ ਗੁਰਦੇਵ ਕੋ, ਸਤਿਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਸ੍ਰੀ ਗੁਰੂਦੇਵ ਏ ਨਮੈ, ਸ੍ਰੀ ਗੁਰੂਦੇਵ ਜੀ ਨੂੰ ਵੀ ਮੇਰੀ ਨਮਸਕਾਰ ਹੈ। ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਾਅਦ ਨਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਾਲ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਕਲਾਮ ਆਰੰਭ ਕੀਤਾ ਜੀ। ਫਿਰ ਆ ਗਿਆ ਅਸ਼ਟਪਦੀ। ਆਪ ਭੈਣ ਭਰਾਵਾਂ ਨੂੰ ਬੇਨਤੀ ਹੈ ਨਾ, ਇੱਕ ਛੋਟੀ ਡਾਇਰੀ ਲੈ ਲਓ, ਇੱਕ ਪੈਨ ਲੈ ਲਓ। ਕੁਝ ਕੁ ਗੱਲਾਂ ਹੁੰਦੀਆਂ ਨੇ ਸਾਨੂੰ ਸੁਣਨ ਵਿੱਚ ਵੀ ਪਤਾ ਲੱਗਦਾ ਵੀ ਕੀ ਹੋ ਰਿਹਾ, ਬਾਅਦ ਵਿੱਚ ਅਸੀਂ ਭੁੱਲ ਜਾਂਦੇ ਹਾਂ ਦੂਜੇ ਦਿਨ। ਉਸ ਚੀਜ਼ ਦਾ ਤੁਹਾਨੂੰ ਬਹੁਤ ਬੜਾ ਘਾਟਾ ਹੈ, ਕਿਉਂਕਿ ਮੁੜ ਕੇ ਤੇ ਫਿਰ ਸੁਣਾਇਆ ਨਹੀਂ ਜਾਣਾ, ਜੋ ਸਮਾਂ ਇੱਕ ਵਾਰ ਬੀਤ ਗਿਆ ਬੀਤ ਗਿਆ। ਨਾ ਸਾਡੇ ਕੋਲ ਇੰਨਾ ਟਾਈਮ ਹੁੰਦਾ। ਜਿਹੜੇ ਮੇਰੇ ਭੈਣ ਭਰਾ ਨੇਮੀ ਪ੍ਰੇਮੀ ਨੇ, ਉਹਨਾਂ ਕੋਲ ਤੇ ਟਾਈਮ ਹੀ ਟਾਈਮ ਹੈ, ਉਹਨਾਂ ਕੋਲ ਤੇ ਸਿਮਰਨ ਹੀ ਸਿਮਰਨ ਹੈ, ਉਹਨਾਂ ਕੋਲ ਤੇ ਨਾਮ ਹੀ ਨਾਮ ਹੈ। ਅਸ਼ਟਪਦੀ ਜੀ ਅੱਠ ਪਦਿਆਂ ਵਾਲੀ ਰਚਨਾ ਹੈ। ਤੇ ਬਾਅਦ ਵਿੱਚ ਦਰਸ਼ਨ ਕਰੋ ਸਿਮਰੋਂ, ਇਹਨੂੰ ਕਈ ਪੜ੍ਹਦੇ ਨੇ ਸਿਮਰੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਇੱਦਾਂ ਪੜ੍ਹ ਦਿੰਦੇ ਨੇ। ਜਿੱਥੇ ਊੜੇ ਨੂੰ ਔਂਕੜ ਆਏਗਾ ਜੀ ਨਾ, ਉਹ ਆਪਣੇ ਲਈ ਹੈ।
ਫਸਟ ਪਰਸਨ ਆਪਣੇ ਲਈ ਹੈ। ਕਈ ਜਗ੍ਹਾ ਹਾਹੇ ਨੂੰ ਔਂਕੜ ਵੀ ਆ ਸਕਦਾ ਹੈ, ਆਉਂਦਾ ਹੈ ਗੁਰਬਾਣੀ ਵਿੱਚ ਵਾਰ-ਵਾਰ, ਜਿਵੇਂ ਗਾਵੋ ਪੜੋ ਸੁਣੋ ਨਿਤ ਭਾਈ ਗੁਰੂ ਪੂਰੈ ਤੂੰ ਰਾਖਿਆ। ਜਿਹੜਾ ਉਹ ਔਂਕੜ ਉਹ ਦੂਜੇ ਲਈ ਹੈ, ਉਹ ਦੂਜੇ ਨੂੰ ਸਮਝਾਇਆ ਜਾਂਦਾ ਹੈ, ਸੈਕਿੰਡ ਪਰਸਨ। ਤੇ ਆਪਾਂ ਇਹਨੂੰ ਉਚਾਰਨਾ ਹੈ ਸਿਮਰੋਂ, ਸਿਮਰ ਸਿਮਰ ਸੁਖ ਪਾਵੋਂ। ਇੱਥੇ ਵੀ ਧਿਆਨ, ਇਹਨੂੰ ਪਾਵੋ ਨਹੀਂ, ਪਾਵੋਂ ਨਾਸਕਾ ਉਚਾਰਨ ਹੋਏਗਾ। ਹੁਣ ਆਪਾਂ ਦੇਖੋ ਇਹਦੇ ਅਰਥ ਵੀ ਕਰਦੇ ਹਾਂ। ਮੈਂ ਕੇਵਲ ਪਰਮਾਤਮਾ ਨੂੰ ਸਿਮਰਦਾ ਹਾਂ, ਫਸਟ ਪਰਸਨ, ਮੈਂ ਕੇਵਲ ਪਰਮਾਤਮਾ ਨੂੰ ਸਿਮਰਦਾ ਹਾਂ। ਅੱਗੇ ਸਿਮਰ ਸਿਮਰ, ਰਾਰੇ ਨੂੰ ਸਿਹਾਰੀ ਲੱਗੀ ਹੈ, ਧਿਆਨ ਮਾਰੋ ਜੀ। ਸਿਮਰ ਸਿਮਰ ਕੇ, ਸਿਮਰ ਸਿਮਰ ਕੇ ਕੀ ਹੁੰਦਾ? ਸੁਖ ਪਾਵੋਂ, ਮੈਂ ਸੁੱਖ ਦੀ ਪ੍ਰਾਪਤੀ ਕਰਦਾ। ਫੇਰ ਕੀ ਹੁੰਦਾ ਜੀ ਜਦੋਂ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ? ਕਲ ਕਲੇਸ਼ ਤਨ ਮਾਹੇ ਮਿਟਾਵੋਂ। ਫੇਰ ਊੜੇ ਨੂੰ ਔਂਕੜ ਆ ਗਿਆ ਨਾ, ਮਿਟਾਵੋਂ ਕਲ ਕਲੇਸ਼ ਆਪਣੇ ਤਨ ਵਿੱਚੋਂ, ਕਿਉਂਕਿ ਸਤਿਗੁਰੂ ਜੀ ਦਾ ਗਿਆਨ ਹੀ ਐਡਾ ਵੱਡਾ ਹੈ, ਸਭ ਦੂਰ ਕਰ ਲੈਣਾ, ਜਿਤਨੇ ਵੀ ਕਲੇਸ਼ ਨੇ, ਦੁੱਖ ਨੇ, ਸਭ ਦੁੱਖ ਸਿਮਰਨ ਦੀ ਬਰਕਤ ਨਾਲ ਮੈਂ ਦੂਰ ਕਰ ਲਵਾਂ। ਕਿਰਪਾ ਕਰੋ। ਸਿਮਰਨ ਕਿਹਦਾ ਕਰਨਾ ਹੈ ਜੀ? ਸਵਾਲ ਖੜਾ ਹੋ ਗਿਆ। ਸਿਮਰੋਂ ਜਾਸ ਵਿਸੁੰਭਰ ਏਕੈ, ਵਿਸੁੰਭਰ। ਆਪਾਂ ਪੈਲੀ, ਆਪਾਂ ਖੇਤਾਂ ਵਿੱਚ ਕੰਮ ਕਰਦੇ ਹਾਂ, ਠੀਕ ਹੈ ਜੀ, ਅਸੀਂ ਬੀਜ ਦਿੱਤਾ, ਛਮਾਹੀ ਆ ਗਈ, ਬਾਅਦ ਵਿੱਚ ਪਤਾ ਹੀ ਨਹੀਂ ਕਿਵੇਂ ਪਰਮਾਤਮਾ ਦੀ ਖੇਡ ਹੈ। ਵੇਖੋ, ਉਹ ਜੋ ਅਸੀਂ ਬੀਜਿਆ ਉਹ ਵੀ ਤੇ ਪਰਮਾਤਮਾ ਦੀ ਕਿੱਥੋਂ ਆਇਆ ਸੀ? ਉਹ ਕਿਸੇ ਬੰਦੇ ਨੇ ਇੱਦਾਂ ਥੋੜ੍ਹੀ ਬਣਾ ਤੇ ਮਸ਼ੀਨਾਂ ਨਾਲ। ਵਿਸੁੰਭਰ, ਵਿਸ਼ਵ ਦਾ ਢਿੱਡ ਭਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੈ, ਜੋ ਇੱਕ ਹੈ ਉਸ ਨੂੰ ਸਿਮਰਦਾ ਹਾਂ। ਸਿਮਰਨ ਕੇਵਲ ਇੱਦਾਂ ਨਹੀਂ ਵੀ ਮੂੰਹ ਨਾਲ ਬੋਲਿਆ, ਠੀਕ ਹੈ, ਮੂੰਹ ਨਾਲ ਬੋਲਣਾ ਪੈਂਦਾ, ਬਹੁਤ ਟਾਈਮ ਲੱਗਦਾ, ਸਾਰੀ ਜ਼ਿੰਦਗੀ ਵੀ ਲੱਗ ਜਾਂਦੀ ਹੈ। ਇੱਕ ਦਿਨ ਆਉਂਦਾ ਫਿਰ ਮੂੰਹ ਨਹੀਂ ਹਿੱਲਦਾ, ਜੀਭਾਂ ਨਹੀਂ ਹਿੱਲਦੀ। ਉਹ ਸੱਚਮੁੱਚ ਜੇ ਪਰਮਾਤਮਾ ਲਈ ਕੀਤਾ ਜਾਏਗਾ। ਕਿਸੇ ਪਾਠੀ ਦੀ ਡਿਊਟੀ ਹੈ ਡੇਢ ਵਜੇ ਉੱਠ ਕੇ ਇਸ਼ਨਾਨ ਪਾਣੀ ਕਰੇਗਾ, ਕੋਈ ਡਿਊਟੀ ਨਹੀਂ, ਕੁਝ ਨਹੀਂ ਹੈ, ਪਰਮਾਤਮਾ ਲਈ ਕੋਈ ਉੱਠਦਾ ਹੈ, ਕਿਸੇ ਲਈ ਨਹੀਂ ਕੋਈ ਉੱਠਦਾ, ਪਰਮਾਤਮਾ ਲਈ ਉੱਠ ਕੇ ਵਾਹਿਗੁਰੂ ਜੀ ਨੂੰ ਯਾਦ ਕਰਦਾ, ਸਿਮਰਨ ਕਰਦਾ, ਸ਼ਬਦ ਵਿਚਾਰ ਕਰਦਾ, ਇੱਕ ਦਿਨ ਆ ਜਾਂਦਾ, ਅੰਦਰੋਂ ਬੋਲਦਾ ਹੈ, ਉਹਨੂੰ ਦਿਖਾਵਾ ਕਰਨ ਦੀ ਲੋੜ ਨਹੀਂ ਪੈਂਦੀ। ਸਾਡੇ ਅੰਦਰ ਕੀ ਚੱਲਦਾ ਅਸੀਂ ਖੁਦ ਜਾਣਦੇ ਹਾਂ ਵੀ ਮੇਰੇ ਅੰਦਰ ਕੀ ਚੱਲਦਾ, ਸਭ ਨੂੰ ਪਤਾ ਹੈ। ਅੱਗੇ ਦਰਸ਼ਨ ਕਰੋ ਜੀ, ਨਾਮ ਜਪਤ ਅਗਣਤ ਅਨੇਕੈ। ਇਹਦੇ ਆੜਾ ਗੱਗਾ ਨੰਨਾ ਤੱਤਾ ਮੁਕਤਾ, ਇਹਨੂੰ ਕਈ ਪੜ੍ਹਦੇ ਨੇ ਅਗਨਤ, ਅਗਨਤ ਕੁਝ ਨਹੀਂ ਬਣਦਾ। ਅਗਣਤ ਜਿਹੜਾ ਗੱਗਾ ਨੰਨਾ ਤੱਤਾ, ਇਹਨੂੰ ਇਕੱਠਾ ਬੋਲ ਕੇ ਵੇਖੋ, ਗਣਤ ਤੇ ਐੜਾ ਲਾ ਦੋ ਮੂਹਰੇ, ਅਗਣਤ। ਇਸ ਢੰਗ ਨਾਲ ਉਚਾਰਨਾ, ਪ੍ਰੈਕਟਿਸ ਕਰਨੀ ਪਏਗੀ ਵਾਰ-ਵਾਰ। ਹੁਣ ਜਿਹੜਾ ਅਗਣਤ ਹੈ ਨਾ, ਭਾਵ ਮੈਂ ਇਕੱਲਾ ਨਹੀਂ ਸਿਮਰਦਾ। ਅਨੇਕੈ, ਅਨੇਕੈ ਵੀ ਬਹੁ ਵਚਨ ਦਾ ਸੂਚਕ ਹੈ ਜੀ।
ਜਿਹੜਾ ਵਾਹਿਗੁਰੂ ਜੀ ਅਗਣਤ ਗਿਣਤੀ ਤੋਂ ਬਾਹਰ ਹੈ ਨਾ, ਉਹਨੂੰ ਅਨੇਕਾਂ ਸਿਮਰਦੇ ਨੇ, ਅਨੇਕਾਂ ਨਾਮ ਵਾਹਿਗੁਰੂ ਜੀ ਦੇ ਰੱਖੇ ਹੋਏ ਨੇ, ਉਹ ਨਾਮ ਰੂਪ ਹੀ ਹੈ। ਪਰ ਉਹਦਾ ਨਾਮ ਕਿਹੜਾ ਰੱਖ ਸਕਦਾ? ਨਾਮ ਤੇ ਉਹਦਾ ਸੱਚ ਹੀ ਹੈ, ਬਸ ਉਹ ਸੱਚ ਹੈ। ਵੇਦ ਪੁਰਾਨ ਸਿਮਰਿਤ ਸੁਧਾਖਰ, ਇਹਨੂੰ ਸੁਧਾਖਰ ਬੋਲਦੇ ਨੇ ਕਈ ਜੀ। ਖੱਖੇ ਦੇ ਥੱਲੇ ਵੇਖੋ ਤੁਸੀਂ, ਚਰਨਾਂ ਵਿੱਚ ਇੱਕ ਲਕੀਰ ਖਿੱਚੀ ਹੋਈ ਹੈ, ਉਹ ਅੱਧਾ ਯਈਆ ਹੈ। ਆਖਿਰ, ਸੁਧਾਖਰ, ਸ਼ੁੱਧ ਅੱਖਰ। ਹੁਣ ਜਿਹੜਾ ਵੇਦ ਪੁਰਾਣ ਸਿਮਰਤ, ਚਾਰ ਵੇਦ ਨੇ, ਅਠਾਰਾਂ ਪੁਰਾਣ ਨੇ, ਸਤਾਈ ਸਿਮਰਤੀਆਂ ਨੇ, ਇਹ ਜਿੰਨੇ ਵੀ ਸ਼ੁੱਧ ਅੱਖਰ ਨੇ ਨਾ, ਇਹ ਪ੍ਰਭੂ ਦੇ ਨਾਮ ਨਾਲ ਸੰਬੰਧਿਤ ਨੇ, ਵਾਹਿਗੁਰੂ ਜੀ ਦੇ ਨਾਮ ਨਾਲ ਸੰਬੰਧਿਤ ਨੇ। ਉਹਨਾਂ ਸਾਰਿਆਂ ਦਾ ਮੂਲ ਮੁੱਢ ਕੀਨੇ RAM ਨਾਮ ਇੱਕ ਆਖਿਰ, ਇਹ ਸਹੀ ਉਚਾਰਨ ਹੈ। ਪਰ ਇਹਨਾਂ ਸਭ ਤੋਂ ਉੱਤੇ ਰੱਬ ਦਾ ਨਾਮ ਹੈ। ਇਹ ਸਭ ਵੇਦ ਸਿਮਰਤੀਆਂ ਸਭ ਕਹਿੰਦੇ ਨੇ ਰੱਬ ਦਾ ਨਾਮ ਸਭ ਤੋਂ ਸ੍ਰੇਸ਼ਟ ਹੈ। ਕਿਨਕਾ ਏਕ ਜਿਸ ਜੀ ਵਸਾਵੈ। ਬਾਵੇ ਨੂੰ ਦੇਖੋ ਜੀ, ਇਹਦੇ ਦੋ ਦਲਾਈਆਂ ਲੱਗੀਆਂ ਨੇ ਉੱਤੇ। ਇਹਨੂੰ ਕਈ ਪੜ੍ਹਦੇ ਨੇ ਵਸਾਵੇ, ਵਸਾਵੇ ਨਹੀਂ ਪੜ੍ਹਨਾ, ਇਹਨੂੰ ਧਿਆਨ ਰੱਖਣਾ, ਇੱਥੇ ਮੂੰਹ ਖੋਲ੍ਹਣਾ ਹੈ, ਵਸਾਵੈ। ਕਿਨਕਾ ਏਕ ਜਿਸ ਜੀ ਵਸਾਵੈ, ਇੱਕ ਕਿਨਕਾ ਵੀ ਜਿਸ ਦੇ ਜੀ ਭਾਵ ਹਿਰਦੇ 'ਚ ਵਸ ਗਿਆ, ਵਸਾਵੈ। ਜਿਹਦੇ ਹਿਰਦੇ ਵਿੱਚ ਇੱਕ ਕਿਨਕਾ ਵੀ ਵਸ ਗਿਆ, ਭਾਵ ਜੀ ਅੰਦਰ, ਤਾ ਕੀ ਮਹਿਮਾ ਗਨੀ ਨਾ ਆਵੇ। ਉਹਨਾਂ ਦੀ ਸੋਭਾ ਵਡਿਆਈ ਗਿਣੀ ਨਹੀਂ ਜਾ ਸਕਦੀ, ਉਹਨਾਂ ਬਾਰੇ ਕੋਈ ਬੋਲ ਨਹੀਂ ਸਕਦਾ, ਉਹਨਾਂ ਬਾਰੇ ਅਸੀਂ ਕੀ ਬੋਲ ਸਕਦੇ ਹਾਂ ਜਿਹੜੇ ਪ੍ਰਵਾਨ ਹੋ ਗਏ। ਕਾਂਖੀ ਏਕੈ ਦਰਸ ਤੁਹਾਰੋ। ਕਾਂਖੀ ਕੀ ਹੁੰਦਾ ਜੀ? ਕਾਂਗਸ਼ਾ, ਇੱਛਾ। ਏਕੈ ਦਰਸ ਤੁਹਾਰੋ, ਜਿਨ੍ਹਾਂ ਦੇ ਹਿਰਦੇ ਵਿੱਚ ਸਿਰਫ ਆਪ ਜੀ ਦੇ ਦਰਸ਼ਨਾਂ ਦੀ ਇੱਛਾ ਹੈ। ਨਾਨਕ ਉਨ ਸੰਗ ਮੋਹਿ ਉਧਾਰੋ, ਉਹਨਾਂ ਦੀ ਸੰਗਤ ਬਖਸ਼ੋ। ਜਿਹੜੇ ਸਤਪੁਰਸ਼ਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ ਤੇ ਜਿਹੜੇ ਗੁਰਮੁਖ ਪਿਆਰੇ ਅੱਗੇ ਇਹਨਾਂ ਨੂੰ ਬੜੇ ਪਿਆਰ ਨਾਲ ਸਾਨੂੰ ਸਮਝਾਉਂਦੇ ਨੇ, ਆਪ ਜੀ ਕਿਰਪਾ ਕਰਕੇ ਉਹਨਾਂ ਨਾਲ ਮਿਲ ਬੈਠ ਕਰਕੇ ਸਿਫਤ ਸਲਾਹ ਦੀ ਕਿਰਪਾ ਕਰੋ। ਅਸੀਂ ਮਿਲ ਬੈਠ ਕੇ ਸਿਫਤ ਸਲਾਹ ਕਰੀਏ, ਕੁਝ ਸਮਝੀਏ, ਕੁਝ ਸਿੱਖੀਏ, ਉਧਾਰੋ, ਅਸੀਂ ਤਰ ਜਾਈਏ ਸੰਗਤ ਕਰਕੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਵੇਖੋ ਜੀ, ਰਹਾਉ ਵਾਲਾ ਬੰਦ ਆ ਗਿਆ, ਇੱਕੋ ਇੱਕ ਰਹਾਉ ਵਾਲਾ ਬੰਦ ਹੈ ਇਸ ਗੁਰਬਾਣੀ ਵਿੱਚ। ਵਾਹਿਗੁਰੂ ਜੀ ਦਾ ਨਾਮ ਹੀ ਸੁੱਖਾਂ ਦਾ ਖਜ਼ਾਨਾ ਹੈ।
ਜਿਹੜਾ ਸੁਖਮਨੀ ਆਇਆ ਨਾ ਸਾਹਮਣੇ, ਸੁਖਮਨੀ ਬੀਬੀਆਂ ਆਪਣੇ ਮੱਥੇ ਤੇ ਲਗਾਉਂਦੀਆਂ ਨੇ, ਉਹਦੇ ਵਿੱਚ ਮੋਤੀ ਜੜੇ ਹੁੰਦੇ ਨੇ ਸੁਖਮਨੀ। ਇਹ ਅਜਿਹੀ ਬਾਣੀ ਹੈ ਜਿਸ ਦਾ ਨਾਮ ਹੈ ਸੁਖਮਨੀ, ਪਰ ਇਹ ਸੁਖਮਨੀ ਕਹਿੰਦੀ ਸੁਖ ਅੰਮ੍ਰਿਤ ਪ੍ਰਭ ਨਾਮ, ਪ੍ਰਭੂ ਦਾ ਨਾਮ ਹੀ ਅੰਮ੍ਰਿਤ ਹੈ। ਇਹ ਸਾਰੇ ਸੁੱਖਾਂ ਦੀ ਮਣੀ ਹੈ। ਭਗਤ ਜਨਾ ਕੈ ਮਨ ਵਿਸਰਾਮ ਰਹਾਉ। ਭਗਤ ਜਨਾ ਕੈ, ਇਹਨੂੰ ਕੇ ਨਹੀਂ ਪੜ੍ਹਨਾ ਜੀ, ਦੋ ਦਲਾਈਆਂ ਵੇਖੋ ਪਰ ਕੈ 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 ਕੈ, ਭਗਤ ਜਨਾ ਕੈ ਮਨ ਵਿਸਰਾਮ। ਤੇ ਜਿਹੜਾ ਮਨ ਹੈ, ਮਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ। ਜਿਹੜੇ ਸੱਚੇ ਭਗਤ ਨੇ ਉਹਨਾਂ ਦੇ ਮਨ ਵਿੱਚ ਇਹ ਨਾਮ ਟਿਕਦਾ ਹੈ। ਰਹਾਓ, ਟਿਕੋ, ਰੁਕ ਕੇ ਚਲੋ, ਵਿਚਾਰ ਕਰੋ। ਸਾਰੇ ਕਿਤੇ ਨਾਮ ਹੀ ਨਾਮ ਹੈ, ਜੇਤਾ ਕੀਤਾ ਤੇਤਾ ਨਾਉ, ਪਰ ਵਸਦਾ ਕਿੱਥੇ ਹੈ ਜੀ? ਭਗਤ ਜਨਾ ਕੇ ਮਨ ਵਿਸਰਾਮ, ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ।